ਨਕਸ਼ਾ ਅੱਖਾਂ ਦੇ ਸਾਹਮਣੇ ਜਦੋਂ ਆਉਂਦਾ ਏ, ਉਹਦੇ ਵਿਛੜੇ ਹੋਏ ਪਰਿਵਾਰ ਦਾ ਏ। ਧਰਤੀ ਤੜਫਦੀ, ਨੀਲਾ ਆਕਾਸ਼ ਰੋਂਦਾ, ਹਿਰਦਾ ਪਰਬਤਾਂ ਦਾ ਭੁੱਬਾਂ ਮਾਰਦਾ ਏ। ਸਿੱਖੀ ਵਾਸਤੇ ਕੈਡਾ ਕੁ ਘੋਲ ਕੀਤਾ, ਕਿੱਡਾ ਹੌਸਲਾ ਮੇਰੇ ਦਾਤਾਰ ਦਾ ਏ। ਕੋਈ ਦੌਲਤਾਂ ਦੇਸ ਤੋਂ ਵਾਰਦਾ ਹੋਊ, ਟੁਕੜੇ ਕੌਣ ਕਲੇਜੇ ਦੇ ਵਾਰਦਾ ਏ। ਪੱਟ ਚੀਰਨਾ ਮਨੁੱਖ ਲਈ ਹੈ ਸਹਿਲ, ਹੁੰਦਾ ਦਰਦ ਕਲੇਜੇ ਦੇ ਚੀਰਿਆਂ ਦਾ। ਵੱਡੇ ਵੀਰ ਚਮਕੌਰ ਸ਼ਹੀਦ ਹੋ ਗਏ, ਸਾਥ ਛੱਡ ਕੇ ਛੋਟੇ ਵੀਰਿਆਂ ਦਾ। ਛੋਟੇ ਬੱਚੇ ਦੀਵਾਰਾਂ 'ਚ ਬੀੜ ਦਿੱਤੇ, ਕੋਈ ਪੀਰ ਨਹੀਂ ਸੀ ਬੇਪੀਰਿਆਂ ਦਾ। ਹੋਣੀ ਡੈਣ ਨੇ ਇੱਟ ਤੇ ਇੱਟ ਰੱਖ ਕੇ ਵਜ਼ਨ ਕੀਤਾ ਦਸ਼ਮੇਸ਼ ਦੇ ਹੀਰਿਆਂ ਦਾ। ਜ਼ਿਕਰ ਕਰਦੇ ਫਰਿਸ਼ਤੇ ਵੀ ਅੰਬਰਾਂ ਤੇ, ਇਸ ਸਰਹੰਦ ਦੀ ਖੂਨੀ ਦੀਵਾਰ ਦਾ ਏ। ਡੁੱਲ੍ਹਾ ਖੂਨ ਸ਼ਹੀਦਾਂ ਦਾ ਚਮਨ ਅੰਦਰ, ਰੰਗ ਹੋ ਗਿਆ ਸੋਖ ਗੁਲਜ਼ਾਰ ਦਾ ਏ, ਰੰਗ ਹੋ ਗਿਆ ਸੋਖ ਗੁਲਜ਼ਾਰ ਦਾ ਏ। ਨਕਸ਼ਾ ਅੱਖਾਂ ਦੇ ਸਾਹਮਣੇ ਜਦੋਂ ਆਉਂਦਾ ਏ, ਉਹਦੇ ਵਿਛੜੇ ਹੋਏ ਪਰਿਵਾਰ ਦਾ ਏ। ਧਰਤੀ ਤੜਫਦੀ, ਨੀਲਾ ਆਕਾਸ਼ ਰੋਂਦਾ, ਹਿਰਦਾ ਪਰਬਤਾਂ ਦਾ ਭੁੱਬਾਂ ਮਾਰਦਾ ਏ। ਸਿੱਖੀ ਵਾਸਤੇ ਕੈਡਾ ਕੁ ਘੋਲ ਕੀਤਾ, ਕਿੱਡਾ ਹੌਸਲਾ ਮੇਰੇ ਦਾਤਾਰ ਦਾ ਏ। ਕੋਈ ਦੌਲਤਾਂ ਦੇਸ ਤੋਂ ਵਾਰਦਾ ਹੋਊ, ਟੁਕੜੇ ਕੌਣ ਕਲੇਜੇ ਦੇ ਵਾਰਦਾ ਏ। ਪੱਟ ਚੀਰਨਾ ਮਨੁੱਖ ਲਈ ਹੈ ਸਹਿਲ, ਹੁੰਦਾ ਦਰਦ ਕਲੇਜੇ ਦੇ ਚੀਰਿਆਂ ਦਾ। ਵੱਡੇ ਵੀਰ ਚਮਕੌਰ ਸ਼ਹੀਦ ਹੋ ਗਏ, ਸਾਥ ਛੱਡ ਕੇ ਛੋਟੇ ਵੀਰਿਆਂ ਦਾ। ਛੋਟੇ ਬੱਚੇ ਦੀਵਾਰਾਂ 'ਚ ਬੀੜ ਦਿੱਤੇ, ਕੋਈ ਪੀਰ ਨਹੀਂ ਸੀ ਬੇਪੀਰਿਆਂ ਦਾ। ਹੋਣੀ ਡੈਣ ਨੇ ਇੱਟ ਤੇ ਇੱਟ ਰੱਖ ਕੇ ਵਜ਼ਨ ਕੀਤਾ ਦਸ਼ਮੇਸ਼ ਦੇ ਹੀਰਿਆਂ ਦਾ। ਜ਼ਿਕਰ ਕਰਦੇ ਫਰਿਸ਼ਤੇ ਵੀ ਅੰਬਰਾਂ ਤੇ, ਇਸ ਸਰਹੰਦ ਦੀ ਖੂਨੀ ਦੀਵਾਰ ਦਾ ਏ। ਡੁੱਲ੍ਹਾ ਖੂਨ ਸ਼ਹੀਦਾਂ ਦਾ ਚਮਨ ਅੰਦਰ, ਰੰਗ ਹੋ ਗਿਆ ਸੋਖ ਗੁਲਜ਼ਾਰ ਦਾ ਏ, ਰੰਗ ਹੋ ਗਿਆ ਸੋਖ ਗੁਲਜ਼ਾਰ ਦਾ ਏ। ਨਕਸ਼ਾ ਅੱਖਾਂ ਦੇ ਸਾਹਮਣੇ ਜਦੋਂ ਆਉਂਦਾ ਏ, ਉਹਦੇ ਵਿਛੜੇ ਹੋਏ ਪਰਿਵਾਰ ਦਾ ਏ। ਧਰਤੀ ਤੜਫਦੀ, ਨੀਲਾ ਆਕਾਸ਼ ਰੋਂਦਾ, ਹਿਰਦਾ ਪਰਬਤਾਂ ਦਾ ਭੁੱਬਾਂ ਮਾਰਦਾ ਏ। ਸਿੱਖੀ ਵਾਸਤੇ ਕੈਡਾ ਕੁ ਘੋਲ ਕੀਤਾ, ਕਿੱਡਾ ਹੌਸਲਾ ਮੇਰੇ ਦਾਤਾਰ ਦਾ ਏ। ਕੋਈ ਦੌਲਤਾਂ ਦੇਸ ਤੋਂ ਵਾਰਦਾ ਹੋਊ, ਟੁਕੜੇ ਕੌਣ ਕਲੇਜੇ ਦੇ ਵਾਰਦਾ ਏ। ਪੱਟ ਚੀਰਨਾ ਮਨੁੱਖ ਲਈ ਹੈ ਸਹਿਲ, ਹੁੰਦਾ ਦਰਦ ਕਲੇਜੇ ਦੇ ਚੀਰਿਆਂ ਦਾ। ਵੱਡੇ ਵੀਰ ਚਮਕੌਰ ਸ਼ਹੀਦ ਹੋ ਗਏ, ਸਾਥ ਛੱਡ ਕੇ ਛੋਟੇ ਵੀਰਿਆਂ ਦਾ। ਛੋਟੇ ਬੱਚੇ ਦੀਵਾਰਾਂ 'ਚ ਬੀੜ ਦਿੱਤੇ, ਕੋਈ ਪੀਰ ਨਹੀਂ ਸੀ ਬੇਪੀਰਿਆਂ ਦਾ। ਹੋਣੀ ਡੈਣ ਨੇ ਇੱਟ ਤੇ ਇੱਟ ਰੱਖ ਕੇ ਵਜ਼ਨ ਕੀਤਾ ਦਸ਼ਮੇਸ਼ ਦੇ ਹੀਰਿਆਂ ਦਾ। ਜ਼ਿਕਰ ਕਰਦੇ ਫਰਿਸ਼ਤੇ ਵੀ ਅੰਬਰਾਂ ਤੇ, ਇਸ ਸਰਹੰਦ ਦੀ ਖੂਨੀ ਦੀਵਾਰ ਦਾ ਏ। ਡੁੱਲ੍ਹਾ ਖੂਨ ਸ਼ਹੀਦਾਂ ਦਾ ਚਮਨ ਅੰਦਰ, ਰੰਗ ਹੋ ਗਿਆ ਸੋਖ ਗੁਲਜ਼ਾਰ ਦਾ ਏ, ਰੰਗ ਹੋ ਗਿਆ ਸੋਖ ਗੁਲਜ਼ਾਰ ਦਾ ਏ। ਨਕਸ਼ਾ ਅੱਖਾਂ ਦੇ ਸਾਹਮਣੇ ਜਦੋਂ ਆਉਂਦਾ ਏ, ਉਹਦੇ ਵਿਛੜੇ ਹੋਏ ਪਰਿਵਾਰ ਦਾ ਏ। ਧਰਤੀ ਤੜਫਦੀ, ਨੀਲਾ ਆਕਾਸ਼ ਰੋਂਦਾ, ਹਿਰਦਾ ਪਰਬਤਾਂ ਦਾ ਭੁੱਬਾਂ ਮਾਰਦਾ ਏ। ਸਿੱਖੀ ਵਾਸਤੇ ਕੈਡਾ ਕੁ ਘੋਲ ਕੀਤਾ, ਕਿੱਡਾ ਹੌਸਲਾ ਮੇਰੇ ਦਾਤਾਰ ਦਾ ਏ। ਕੋਈ ਦੌਲਤਾਂ ਦੇਸ ਤੋਂ ਵਾਰਦਾ ਹੋਊ, ਟੁਕੜੇ ਕੌਣ ਕਲੇਜੇ ਦੇ ਵਾਰਦਾ ਏ। ਪੱਟ ਚੀਰਨਾ ਮਨੁੱਖ ਲਈ ਹੈ ਸਹਿਲ, ਹੁੰਦਾ ਦਰਦ ਕਲੇਜੇ ਦੇ ਚੀਰਿਆਂ ਦਾ। ਵੱਡੇ ਵੀਰ ਚਮਕੌਰ ਸ਼ਹੀਦ ਹੋ ਗਏ, ਸਾਥ ਛੱਡ ਕੇ ਛੋਟੇ ਵੀਰਿਆਂ ਦਾ। ਛੋਟੇ ਬੱਚੇ ਦੀਵਾਰਾਂ 'ਚ ਬੀੜ ਦਿੱਤੇ, ਕੋਈ ਪੀਰ ਨਹੀਂ ਸੀ ਬੇਪੀਰਿਆਂ ਦਾ। ਹੋਣੀ ਡੈਣ ਨੇ ਇੱਟ ਤੇ ਇੱਟ ਰੱਖ ਕੇ ਵਜ਼ਨ ਕੀਤਾ ਦਸ਼ਮੇਸ਼ ਦੇ ਹੀਰਿਆਂ ਦਾ। ਜ਼ਿਕਰ ਕਰਦੇ ਫਰਿਸ਼ਤੇ ਵੀ ਅੰਬਰਾਂ ਤੇ, ਇਸ ਸਰਹੰਦ ਦੀ ਖੂਨੀ ਦੀਵਾਰ ਦਾ ਏ। ਡੁੱਲ੍ਹਾ ਖੂਨ ਸ਼ਹੀਦਾਂ ਦਾ ਚਮਨ ਅੰਦਰ, ਰੰਗ ਹੋ ਗਿਆ ਸੋਖ ਗੁਲਜ਼ਾਰ ਦਾ ਏ, ਰੰਗ ਹੋ ਗਿਆ ਸੋਖ ਗੁਲਜ਼ਾਰ ਦਾ ਏ। ਨਕਸ਼ਾ ਅੱਖਾਂ ਦੇ ਸਾਹਮਣੇ ਜਦੋਂ ਆਉਂਦਾ ਏ, ਉਹਦੇ ਵਿਛੜੇ ਹੋਏ ਪਰਿਵਾਰ ਦਾ ਏ। ਧਰਤੀ ਤੜਫਦੀ, ਨੀਲਾ ਆਕਾਸ਼ ਰੋਂਦਾ, ਹਿਰਦਾ ਪਰਬਤਾਂ ਦਾ ਭੁੱਬਾਂ ਮਾਰਦਾ ਏ। ਸਿੱਖੀ ਵਾਸਤੇ ਕੈਡਾ ਕੁ ਘੋਲ ਕੀਤਾ, ਕਿੱਡਾ ਹੌਸਲਾ ਮੇਰੇ ਦਾਤਾਰ ਦਾ ਏ। ਕੋਈ ਦੌਲਤਾਂ ਦੇਸ ਤੋਂ ਵਾਰਦਾ ਹੋਊ, ਟੁਕੜੇ ਕੌਣ ਕਲੇਜੇ ਦੇ ਵਾਰਦਾ ਏ। ਪੱਟ ਚੀਰਨਾ ਮਨੁੱਖ ਲਈ ਹੈ ਸਹਿਲ, ਹੁੰਦਾ ਦਰਦ ਕਲੇਜੇ ਦੇ ਚੀਰਿਆਂ ਦਾ। ਵੱਡੇ ਵੀਰ ਚਮਕੌਰ ਸ਼ਹੀਦ ਹੋ ਗਏ, ਸਾਥ ਛੱਡ ਕੇ ਛੋਟੇ ਵੀਰਿਆਂ ਦਾ। ਛੋਟੇ ਬੱਚੇ ਦੀਵਾਰਾਂ 'ਚ ਬੀੜ ਦਿੱਤੇ, ਕੋਈ ਪੀਰ ਨਹੀਂ ਸੀ ਬੇਪੀਰਿਆਂ ਦਾ। ਹੋਣੀ ਡੈਣ ਨੇ ਇੱਟ ਤੇ ਇੱਟ ਰੱਖ ਕੇ ਵਜ਼ਨ ਕੀਤਾ ਦਸ਼ਮੇਸ਼ ਦੇ ਹੀਰਿਆਂ ਦਾ। ਜ਼ਿਕਰ ਕਰਦੇ ਫਰਿਸ਼ਤੇ ਵੀ ਅੰਬਰਾਂ ਤੇ, ਇਸ ਸਰਹੰਦ ਦੀ ਖੂਨੀ ਦੀਵਾਰ ਦਾ ਏ। ਡੁੱਲ੍ਹਾ ਖੂਨ ਸ਼ਹੀਦਾਂ ਦਾ ਚਮਨ ਅੰਦਰ, ਰੰਗ ਹੋ ਗਿਆ ਸੋਖ ਗੁਲਜ਼ਾਰ ਦਾ ਏ, ਰੰਗ ਹੋ ਗਿਆ ਸੋਖ ਗੁਲਜ਼ਾਰ ਦਾ ਏ। ਨਕਸ਼ਾ ਅੱਖਾਂ ਦੇ ਸਾਹਮਣੇ ਜਦੋਂ ਆਉਂਦਾ ਏ, ਉਹਦੇ ਵਿਛੜੇ ਹੋਏ ਪਰਿਵਾਰ ਦਾ ਏ। ਧਰਤੀ ਤੜਫਦੀ, ਨੀਲਾ ਆਕਾਸ਼ ਰੋਂਦਾ, ਹਿਰਦਾ ਪਰਬਤਾਂ ਦਾ ਭੁੱਬਾਂ ਮਾਰਦਾ ਏ। ਸਿੱਖੀ ਵਾਸਤੇ ਕੈਡਾ ਕੁ ਘੋਲ ਕੀਤਾ, ਕਿੱਡਾ ਹੌਸਲਾ ਮੇਰੇ ਦਾਤਾਰ ਦਾ ਏ। ਕੋਈ ਦੌਲਤਾਂ ਦੇਸ ਤੋਂ ਵਾਰਦਾ ਹੋਊ, ਟੁਕੜੇ ਕੌਣ ਕਲੇਜੇ ਦੇ ਵਾਰਦਾ ਏ। ਪੱਟ ਚੀਰਨਾ ਮਨੁੱਖ ਲਈ ਹੈ ਸਹਿਲ, ਹੁੰਦਾ ਦਰਦ ਕਲੇਜੇ ਦੇ ਚੀਰਿਆਂ ਦਾ। ਵੱਡੇ ਵੀਰ ਚਮਕੌਰ ਸ਼ਹੀਦ ਹੋ ਗਏ, ਸਾਥ ਛੱਡ ਕੇ ਛੋਟੇ ਵੀਰਿਆਂ ਦਾ। ਛੋਟੇ ਬੱਚੇ ਦੀਵਾਰਾਂ 'ਚ ਬੀੜ ਦਿੱਤੇ, ਕੋਈ ਪੀਰ ਨਹੀਂ ਸੀ ਬੇਪੀਰਿਆਂ ਦਾ। ਹੋਣੀ ਡੈਣ ਨੇ ਇੱਟ ਤੇ ਇੱਟ ਰੱਖ ਕੇ ਵਜ਼ਨ ਕੀਤਾ ਦਸ਼ਮੇਸ਼ ਦੇ ਹੀਰਿਆਂ ਦਾ। ਜ਼ਿਕਰ ਕਰਦੇ ਫਰਿਸ਼ਤੇ ਵੀ ਅੰਬਰਾਂ ਤੇ, ਇਸ ਸਰਹੰਦ ਦੀ ਖੂਨੀ ਦੀਵਾਰ ਦਾ ਏ। ਡੁੱਲ੍ਹਾ ਖੂਨ ਸ਼ਹੀਦਾਂ ਦਾ ਚਮਨ ਅੰਦਰ, ਰੰਗ ਹੋ ਗਿਆ ਸੋਖ ਗੁਲਜ਼ਾਰ ਦਾ ਏ, ਰੰਗ ਹੋ ਗਿਆ ਸੋਖ ਗੁਲਜ਼ਾਰ ਦਾ ਏ। ਨਕਸ਼ਾ ਅੱਖਾਂ ਦੇ ਸਾਹਮਣੇ ਜਦੋਂ ਆਉਂਦਾ ਏ, ਉਹਦੇ ਵਿਛੜੇ ਹੋਏ ਪਰਿਵਾਰ ਦਾ ਏ। ਧਰਤੀ ਤੜਫਦੀ, ਨੀਲਾ ਆਕਾਸ਼ ਰੋਂਦਾ, ਹਿਰਦਾ ਪਰਬਤਾਂ ਦਾ ਭੁੱਬਾਂ ਮਾਰਦਾ ਏ। ਸਿੱਖੀ ਵਾਸਤੇ ਕੈਡਾ ਕੁ ਘੋਲ ਕੀਤਾ, ਕਿੱਡਾ ਹੌਸਲਾ ਮੇਰੇ ਦਾਤਾਰ ਦਾ ਏ। ਕੋਈ ਦੌਲਤਾਂ ਦੇਸ ਤੋਂ ਵਾਰਦਾ ਹੋਊ, ਟੁਕੜੇ ਕੌਣ ਕਲੇਜੇ ਦੇ ਵਾਰਦਾ ਏ। ਪੱਟ ਚੀਰਨਾ ਮਨੁੱਖ ਲਈ ਹੈ ਸਹਿਲ, ਹੁੰਦਾ ਦਰਦ ਕਲੇਜੇ ਦੇ ਚੀਰਿਆਂ ਦਾ।
ਵੱਡੇ ਵੀਰ ਚਮਕੌਰ ਸ਼ਹੀਦ ਹੋ ਗਏ, ਸਾਥ ਛੱਡ ਕੇ ਛੋਟੇ ਵੀਰਿਆਂ ਦਾ। ਛੋਟੇ ਬੱਚੇ ਦੀਵਾਰਾਂ 'ਚ ਬੀੜ ਦਿੱਤੇ, ਕੋਈ ਪੀਰ ਨਹੀਂ ਸੀ ਬੇਪੀਰਿਆਂ ਦਾ। ਹੋਣੀ ਡੈਣ ਨੇ ਇੱਟ ਤੇ ਇੱਟ ਰੱਖ ਕੇ ਵਜ਼ਨ ਕੀਤਾ ਦਸ਼ਮੇਸ਼ ਦੇ ਹੀਰਿਆਂ ਦਾ। ਜ਼ਿਕਰ ਕਰਦੇ ਫਰਿਸ਼ਤੇ ਵੀ ਅੰਬਰਾਂ ਤੇ, ਇਸ ਸਰਹੰਦ ਦੀ ਖੂਨੀ ਦੀਵਾਰ ਦਾ ਏ। ਡੁੱਲ੍ਹਾ ਖੂਨ ਸ਼ਹੀਦਾਂ ਦਾ ਚਮਨ ਅੰਦਰ, ਰੰਗ ਹੋ ਗਿਆ ਸੋਖ ਗੁਲਜ਼ਾਰ ਦਾ ਏ, ਰੰਗ ਹੋ ਗਿਆ ਸੋਖ ਗੁਲਜ਼ਾਰ ਦਾ ਏ। ਨਕਸ਼ਾ ਅੱਖਾਂ ਦੇ ਸਾਹਮਣੇ ਜਦੋਂ ਆਉਂਦਾ ਏ, ਉਹਦੇ ਵਿਛੜੇ ਹੋਏ ਪਰਿਵਾਰ ਦਾ ਏ। ਧਰਤੀ ਤੜਫਦੀ, ਨੀਲਾ ਆਕਾਸ਼ ਰੋਂਦਾ, ਹਿਰਦਾ ਪਰਬਤਾਂ ਦਾ ਭੁੱਬਾਂ ਮਾਰਦਾ ਏ। ਸਿੱਖੀ ਵਾਸਤੇ ਕੈਡਾ ਕੁ ਘੋਲ ਕੀਤਾ, ਕਿੱਡਾ ਹੌਸਲਾ ਮੇਰੇ ਦਾਤਾਰ ਦਾ ਏ। ਕੋਈ ਦੌਲਤਾਂ ਦੇਸ ਤੋਂ ਵਾਰਦਾ ਹੋਊ, ਟੁਕੜੇ ਕੌਣ ਕਲੇਜੇ ਦੇ ਵਾਰਦਾ ਏ। ਪੱਟ ਚੀਰਨਾ ਮਨੁੱਖ ਲਈ ਹੈ ਸਹਿਲ, ਹੁੰਦਾ ਦਰਦ ਕਲੇਜੇ ਦੇ ਚੀਰਿਆਂ ਦਾ। ਵੱਡੇ ਵੀਰ ਚਮਕੌਰ ਸ਼ਹੀਦ ਹੋ ਗਏ, ਸਾਥ ਛੱਡ ਕੇ ਛੋਟੇ ਵੀਰਿਆਂ ਦਾ। ਛੋਟੇ ਬੱਚੇ ਦੀਵਾਰਾਂ 'ਚ ਬੀੜ ਦਿੱਤੇ, ਕੋਈ ਪੀਰ ਨਹੀਂ ਸੀ ਬੇਪੀਰਿਆਂ ਦਾ। ਹੋਣੀ ਡੈਣ ਨੇ ਇੱਟ ਤੇ ਇੱਟ ਰੱਖ ਕੇ ਵਜ਼ਨ ਕੀਤਾ ਦਸ਼ਮੇਸ਼ ਦੇ ਹੀਰਿਆਂ ਦਾ। ਜ਼ਿਕਰ ਕਰਦੇ ਫਰਿਸ਼ਤੇ ਵੀ ਅੰਬਰਾਂ ਤੇ, ਇਸ ਸਰਹੰਦ ਦੀ ਖੂਨੀ ਦੀਵਾਰ ਦਾ ਏ। ਡੁੱਲ੍ਹਾ ਖੂਨ ਸ਼ਹੀਦਾਂ ਦਾ ਚਮਨ ਅੰਦਰ, ਰੰਗ ਹੋ ਗਿਆ ਸੋਖ ਗੁਲਜ਼ਾਰ ਦਾ ਏ, ਰੰਗ ਹੋ ਗਿਆ ਸੋਖ ਗੁਲਜ਼ਾਰ ਦਾ ਏ। ਨਕਸ਼ਾ ਅੱਖਾਂ ਦੇ ਸਾਹਮਣੇ ਜਦੋਂ ਆਉਂਦਾ ਏ, ਉਹਦੇ ਵਿਛੜੇ ਹੋਏ ਪਰਿਵਾਰ ਦਾ ਏ। ਧਰਤੀ ਤੜਫਦੀ, ਨੀਲਾ ਆਕਾਸ਼ ਰੋਂਦਾ, ਹਿਰਦਾ ਪਰਬਤਾਂ ਦਾ ਭੁੱਬਾਂ ਮਾਰਦਾ ਏ। ਸਿੱਖੀ ਵਾਸਤੇ ਕੈਡਾ ਕੁ ਘੋਲ ਕੀਤਾ, ਕਿੱਡਾ ਹੌਸਲਾ ਮੇਰੇ ਦਾਤਾਰ ਦਾ ਏ। ਕੋਈ ਦੌਲਤਾਂ ਦੇਸ ਤੋਂ ਵਾਰਦਾ ਹੋਊ, ਟੁਕੜੇ ਕੌਣ ਕਲੇਜੇ ਦੇ ਵਾਰਦਾ ਏ। ਪੱਟ ਚੀਰਨਾ ਮਨੁੱਖ ਲਈ ਹੈ ਸਹਿਲ, ਹੁੰਦਾ ਦਰਦ ਕਲੇਜੇ ਦੇ ਚੀਰਿਆਂ ਦਾ। ਵੱਡੇ ਵੀਰ ਚਮਕੌਰ ਸ਼ਹੀਦ ਹੋ ਗਏ, ਸਾਥ ਛੱਡ ਕੇ ਛੋਟੇ ਵੀਰਿਆਂ ਦਾ। ਛੋਟੇ ਬੱਚੇ ਦੀਵਾਰਾਂ 'ਚ ਬੀੜ ਦਿੱਤੇ, ਕੋਈ ਪੀਰ ਨਹੀਂ ਸੀ ਬੇਪੀਰਿਆਂ ਦਾ।
ਹੋਣੀ ਡੈਣ ਨੇ ਇੱਟ ਤੇ ਇੱਟ ਰੱਖ ਕੇ ਵਜ਼ਨ ਕੀਤਾ ਦਸ਼ਮੇਸ਼ ਦੇ ਹੀਰਿਆਂ ਦਾ। ਜ਼ਿਕਰ ਕਰਦੇ ਫਰਿਸ਼ਤੇ ਵੀ ਅੰਬਰਾਂ ਤੇ ਇਸ ਸਰਹੰਦ ਦੀ ਖੂਨੀ ਦੀਵਾਰ ਦਾ ਏ। ਡੁੱਲ੍ਹਾ ਖੂਨ ਸ਼ਹੀਦਾਂ ਦਾ ਚਮਨ ਅੰਦਰ, ਰੰਗ ਹੋ ਗਿਆ ਸੋਖ ਗੁਲਜ਼ਾਰ ਦਾ ਏ, ਰੰਗ ਹੋ ਗਿਆ ਸੋਖ ਗੁਲਜ਼ਾਰ ਦਾ ਏ। ਨਕਸ਼ਾ ਅੱਖਾਂ ਦੇ ਸਾਹਮਣੇ ਜਦੋਂ ਆਉਂਦਾ ਏ ਉਹਦੇ ਵਿਛੜੇ ਹੋਏ ਪਰਿਵਾਰ ਦਾ ਏ। ਧਰਤੀ ਤੜਫਦੀ, ਨੀਲਾ ਆਕਾਸ਼ ਰੋਂਦਾ, ਹਿਰਦਾ ਪਰਬਤਾਂ ਦਾ ਭੁੱਬਾਂ ਮਾਰਦਾ ਏ। ਸਿੱਖੀ ਵਾਸਤੇ ਕੈਡਾ ਕੁ ਘੋਲ ਕੀਤਾ, ਕਿੱਡਾ ਹੌਸਲਾ ਮੇਰੇ ਦਾਤਾਰ ਦਾ ਏ। ਕੋਈ ਦੌਲਤਾਂ ਦੇਸ ਤੋਂ ਵਾਰਦਾ ਹੋਊ, ਟੁਕੜੇ ਕੌਣ ਕਲੇਜੇ ਦੇ ਵਾਰਦਾ ਏ। ਪੱਟ ਚੀਰਨਾ ਮਨੁੱਖ ਲਈ ਹੈ ਸਹਿਲ, ਹੁੰਦਾ ਦਰਦ ਕਲੇਜੇ ਦੇ ਚੀਰਿਆਂ ਦਾ। ਵੱਡੇ ਵੀਰ ਚਮਕੌਰ ਸ਼ਹੀਦ ਹੋ ਗਏ, ਸਾਥ ਛੱਡ ਕੇ ਛੋਟੇ ਵੀਰਿਆਂ ਦਾ। ਛੋਟੇ ਬੱਚੇ ਦੀਵਾਰਾਂ 'ਚ ਬੀੜ ਦਿੱਤੇ, ਕੋਈ ਪੀਰ ਨਹੀਂ ਸੀ ਬੇਪੀਰਿਆਂ ਦਾ। ਹੋਣੀ ਡੈਣ ਨੇ ਇੱਟ ਤੇ ਇੱਟ ਰੱਖ ਕੇ ਵਜ਼ਨ ਕੀਤਾ ਦਸ਼ਮੇਸ਼ ਦੇ ਹੀਰਿਆਂ ਦਾ। ਜ਼ਿਕਰ ਕਰਦੇ ਫਰਿਸ਼ਤੇ ਵੀ ਅੰਬਰਾਂ ਤੇ ਇਸ ਸਰਹੰਦ ਦੀ ਖੂਨੀ ਦੀਵਾਰ ਦਾ ਏ। ਡੁੱਲ੍ਹਾ ਖੂਨ ਸ਼ਹੀਦਾਂ ਦਾ ਚਮਨ ਅੰਦਰ, ਰੰਗ ਹੋ ਗਿਆ ਸੋਖ ਗੁਲਜ਼ਾਰ ਦਾ ਏ, ਰੰਗ ਹੋ ਗਿਆ ਸੋਖ ਗੁਲਜ਼ਾਰ ਦਾ ਏ।